ਉਹਨਾਂ ਨੂੰ ਇਨਵੀਟੇਸ਼ਨ ਆਇਆ, ਉਹਦੀ ਕਾਪੀ ਭੇਜ ਦਿਓ।
ਜੀ।
ਹਾਂਜੀ।
ਭੇਜ ਦਿੰਦਾ ਜੀ ਮੈਂ WhatsApp ਤੇ। ਤੇ ਮੈਂ ਵੀ ਸਰਨਾ ਸਾਹਿਬ ਰਿਕਾਰਡਿੰਗ ਕਰਨੀ ਚਾਹੁੰਦਾ ਜੀ ਤੁਹਾਡੀ ਚੈਨਲ ਤੇ ਪਾਉਣ ਵਾਸਤੇ, ਵੀ ਤੁਸੀਂ ਇਸ ਵੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, WhatsApp ਕਰ ਲਓ, ਕਰ ਲਓ, ਕਰ ਲਓ, ਕਰਨੀ ਹੈ ਤਾਂ ਕਰ ਲਓ।
ਠੀਕ ਹੈ ਜੀ। ਸਰਨਾ ਸਾਹਿਬ ਕਿਵੇਂ ਸਰਨਾ ਸਾਹਿਬ ਕਿਵੇਂ ਦੇਖਦੇ ਹੋ, ਇੱਕ ਅੰਮ੍ਰਿਤਧਾਰੀ ਸਿੱਖ ਨੂੰ ਲਾਲ ਕਿਲੇ 'ਚ ਸੱਦਾ ਦਿੱਤਾ ਜਾਣ ਤੋਂ ਬਾਵਜੂਦ ਪੰਦਰਾਂ ਅਗਸਤ ਤੇ ਸੱਦਾ ਦਿੱਤਾ ਗਿਆ ਸੀ, ਪਰ ਅੰਮ੍ਰਿਤਧਾਰੀ ਹੋਣ ਕਰਕੇ, ਸ੍ਰੀ ਸਾਹਿਬ ਪਾਏ ਹੋਣ ਕਰਕੇ ਲਾਲ ਕਿਲੇ 'ਚ ਨਹੀਂ ਐਂਟਰ ਹੋਣ ਦਿੱਤਾ ਗਿਆ?
ਦੇਖੋ ਜੀ, ਮੈਂ ਸਮਝਦਾ ਹੈਗਾ ਕਿ ਇਸ ਤੋਂ ਮਾੜੀ ਘਟਨਾ ਜਿਹੜੀ ਹੈਗੀ ਸਿੱਖਾਂ ਵਾਸਤੇ ਨਹੀਂ ਹੋ ਸਕਦੀ।
ਜੀ।
ਜਿਸ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਅੱਸੀ ਪਰਸੈਂਟ ਤੋਂ ਵੱਧ ਜਿਹੜੀਆਂ ਸ਼ਹਾਦਤਾਂ, ਜੇਲ੍ਹਾਂ, ਉਹ ਸਿੱਖਾਂ ਨੇ ਕੱਟੀਆਂ ਹੋਈਆਂ
ਜੀ।
ਔਰ ਗੁਰੂ ਕੇ ਬਾਗ ਦਾ ਮੋਰਚਾ ਜਿੱਤਣ ਤੋਂ ਬਾਅਦ ਜਿਤਨੀ ਲੀਡਰਸ਼ਿਪ ਸੀ ਉਸ ਵਕਤ ਮੁਲਕ ਦੀ, ਉਹਨਾਂ ਨੇ ਇਹ ਕਿਹਾ ਹੋਇਆ ਬਾਬਾ ਖੜਕ ਸਿੰਘ ਨੂੰ ਕਿ ਆਪਨੇ ਹਿੰਦੁਸਤਾਨ ਕੀ ਆਜ਼ਾਦੀ ਕੀ ਪਹਿਲੀ ਲੜਾਈ ਜੀਤ ਲਈ ਹੈ।
ਜੀ, ਜੀ
ਔਰ ਅੱਜ ਉਹਨਾਂ ਸਿੱਖਾਂ ਚੋਂ ਇੱਕ ਸਿੱਖ ਨੂੰ ਇਨਵੀਟੇਸ਼ਨ ਦੇਣ ਤੋਂ ਬਾਅਦ ਉੱਥੇ ਰੋਕਿਆ ਜਾਣਾ, ਜਦ ਕਿ ਹਿੰਦੁਸਤਾਨ ਦੀ ਸਰਕਾਰ ਦਾ ਕਾਨੂੰਨ ਬਣਿਆ ਹੈ ਕਿ ਨੌ ਇੰਚ ਦੀ ਕਿਰਪਾਨ ਪਾਣੀ ਜਿਹੜੀ ਹੈਗੀ ਸਿੱਖ ਵਾਸਤੇ ਜਾਇਜ਼, ਉਹ ਪਾ ਕੇ ਕਿਤੇ ਵੀ ਜਾ ਸਕਦਾ ਹੈ ਔਰ ਉਸ ਨੂੰ ਰੋਕਣਾ ਇਸ ਤੋਂ ਵਡਭਾਗੀ ਮੰਦੀ ਗੱਲ ਨਹੀਂ ਹੋ ਸਕਦੀ।
ਜੀ ਜੀ।
ਮੈਂ ਪੁੱਛਣਾ ਚਾਹੁੰਦਾ, ਜਿਹੜੇ ਬੀਜੇਪੀ 'ਚ ਸਿੱਖ ਬੈਠੇ ਨੇ ਉਹਨਾਂ ਦੀ ਜ਼ੁਬਾਨ ਸੜ ਗਈ ਹੈ ਜਾਂ ਕੁਝ ਕਹਿਣਾ ਕਿ ਬਿਲਕੁਲ ਨਹੀਂ ਕਹਿਣਾ, ਕਿ ਸਿਰੇ ਉੱਥੇ ਤਲਵੇ ਚੱਟਣ ਵਾਸਤੇ ਬੈਠੇ ਹੋਏ ਨੇ? ਮੈਂ ਹਿੰਦੁਸਤਾਨ ਦੀ ਸਰਕਾਰ ਕੋਲੋਂ, ਉਸ ਸ਼ਖਸ ਕੋਲੋਂ ਉਹ ਮਾਫੀ ਮੰਗਣ ਔਰ ਐਲਾਨ ਕਰਨ ਕਿ ਅੱਗੋਂ ਤੋਂ ਕੋਈ ਵੀ ਇਹਦੀ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ ਜਿਹੜੀ ਉਹਦੀ ਬੇਇੱਜ਼ਤੀ ਕੀਤੀ ਗਈ ਹੈ ਹਿੰਦੁਸਤਾਨ ਦੀ ਸਰਕਾਰ ਵੱਲੋਂ। ਔਰ ਇਹ ਐਲਾਨ ਖਾਲੀ ਅਫਸਰਾਂ ਵੱਲੋਂ ਜਾਂ ਇਹ ਨਹੀਂ ਉਸ ਨੂੰ, ਇਹ ਹੋਮ ਮਿਨਿਸਟਰੀ ਵੱਲੋਂ ਐਲਾਨ ਕੀਤਾ ਜਾਣਾ ਚਾਹੀਦਾ, ਕਿਸੇ ਵੀ ਸਿੱਖ ਨੂੰ ਕਿਸੇ ਜਗ੍ਹਾ ਵੀ ਆਉਣ ਤੋਂ ਜਿਹੜਾ ਰੋਕਣਾ ਹੈਗਾ ਉਹ ਕਾਨੂੰਨੀ ਅਪਰਾਧ ਹੋਏਗਾ ਔਰ ਉਸਨੂੰ ਸਜ਼ਾ ਹੋਏਗੀ। ਮੈਂ ਇਹ ਚਾਹੁੰਦਾ ਹਾਂ।
ਸਰਨਾ ਸਾਹਿਬ, ਇਹ ਉਹ ਲਾਲ ਕਿਲ੍ਹਾ ਹੈ ਜਿੱਥੇ ਖਾਲਸੇ ਨੇ ਆਪਣੇ ਨਿਸ਼ਾਨ ਸਾਹਿਬ ਝੁਲਾਏ ਸੀ। ਅੱਜ ਗੁਲਾਮੀ ਦਾ ਅਹਿਸਾਸ ਹੈ ਜਿਹੜਾ ਕਰਾਇਆ ਗਿਆ।
ਇਹ ਲਾਲ ਕਿਲ੍ਹਾ ਲਾਲ ਕਿਲ੍ਹਾ ਨਹੀਂ, ਇਹ ਲਾਲ ਕਿਲ੍ਹਾ ਵੀ ਜਿੱਤਿਆ ਸੀ, ਦਿੱਲੀ ਵੀ ਜਿੱਤੀ ਸੀ, ਤੇ ਸਿਰਫ ਇਸ ਵਾਸਤੇ ਉਹਨਾਂ ਨੂੰ ਵਾਪਸ ਕੀਤੀ ਸੀ ਵੀ ਜਿੱਥੇ ਸਾਡੇ ਗੁਰੂ ਸਾਹਿਬਾਨ ਦੀਆਂ ਸ਼ਹਾਦਤਾਂ ਹੋਈਆਂ ਉਹਨਾਂ ਦੀਆਂ ਗੁਰਦੁਆਰਾ ਜਿੱਥੇ ਉਹ ਗਏ ਉਹ ਸਾਡੇ ਹਵਾਲੇ ਕੀਤੇ ਜਾਣਗੇ, ਨਿਸ਼ਾਨਦੇਹੀਆਂ ਬਣਾਈਆਂ ਜਾਣ ਤੇ ਅਸੀਂ ਇਹ ਰਾਜ ਤੁਹਾਨੂੰ ਵਾਪਸ ਦੇ ਦਿੰਦੇ ਹਾਂ।
ਜੀ।
ਇਤਨੀ ਵੱਡੀ ਕੁਰਬਾਨੀ ਕਰਨ ਵਾਲੇ ਨੇ ਤੁਸੀਂ ਲਾਲ ਕਿਲ੍ਹੇ ਦੇ ਉੱਤੇ ਛੋਟੀ ਕਿਰਪਾਨ ਪਾ ਕੇ ਜਾਣ ਤੋਂ ਮਨਾ ਕੀਤਾ। ਦੇਖੋ, ਤੁਸੀਂ ਸ੍ਰੀ ਸਾਹਿਬ ਨਾ ਕਹੋ, ਸ੍ਰੀ ਸਾਹਿਬ ਦਾ ਮਤਲਬ ਹੈਗਾ ਤ੍ਰੈ ਫੁੱਟੀ ਕਿਰਪਾਨ, ਛੋਟੀ ਕੋਈ ਜਿਹੜੀ ਕਿਰਪਾਨ ਆਮ ਸਿੱਖ ਰੋਜ਼ਮੱਰਾ 'ਚ ਪਾਉਂਦਾ, ਉਹ ਉਹ ਕਿਰਪਾਨ ਪਾ ਕੇ ਗਿਆ ਤੇ ਇਹਨਾਂ ਨੇ ਨਾ ਕਰ ਦਿੱਤੀ ਹੈ।
ਜੀ।
ਉਸ ਪਿੰਡ ਦੇ ਵਿੱਚ ਸਰਨਾ ਸਾਹਿਬ ਰੋਹ ਦੀ ਲਹਿਰ ਹੈ। ਸਾਬਕਾ ਸਰਪੰਚ ਦਾ ਕਹਿਣਾ ਸਿੱਧੇ ਤੌਰ ਤੇ ਵੀ ਜਿਹੜੀਆਂ ਜਥੇਬੰਦੀਆਂ ਖਾਲਿਸਤਾਨ ਮੰਗਦੀਆਂ ਨੇ, ਆਪਣਾ ਵਿਲੱਖਣ ਅਲੱਗ ਦੇਸ਼ ਮੰਗਦੀਆਂ ਨੇ, ਫਿਰ ਉਹ ਸਹੀ ਨੇ। ਜੇਕਰ ਸਾਡੇ ਤੋਂ ਇੰਨੀ ਘਿਰਣਾ ਤੁਹਾਨੂੰ ਅੰਮ੍ਰਿਤਧਾਰੀ ਸਿੰਘਾਂ ਤੋਂ, ਤਾਂ ਸਾਨੂੰ ਅਲੱਗ ਜਗ੍ਹਾ ਜਿਹੜੀ ਦੇ ਦਿੱਤੀ ਜਾਵੇ।
ਦੇਖੋ, ਗੱਲ ਇਹ ਹੈਗੀ ਜੀ ਕਿ ਉਹਦੇ ਜੋ ਵਲਵਲੇ ਹਨ, ਮੈਂ ਉਹਨਾਂ ਨੂੰ ਜਾਣਦਾ ਚੰਗੀ ਤਰ੍ਹਾਂ, ਪਰ ਅਸੀਂ ਇੱਥੇ ਰਹਿ ਕੇ ਜਿਹੜੀ ਅਸੀਂ ਦਿੱਲੀ ਫਤਿਹ ਕੀਤੀ ਸੀ ਤੇ ਦਿੱਲੀ ਵਾਪਸ ਕੀਤੀ ਸੀ ਫਤਿਹ ਕਰਨ ਤੋਂ ਬਾਅਦ ਮੁਗਲਾਂ ਤੋਂ, ਅਸੀਂ ਉਹ ਖਾਲਿਸਤਾਨ ਲੈਣਾ ਜਿੱਥੇ ਹਰ ਜਗ੍ਹਾ ਸਿੱਖਾਂ ਦੇ ਝੰਡੇ ਗੱਡਦੇ ਹੋਣ, ਸਿੱਖਾਂ ਦੀ ਜੈ ਜੈਕਾਰ ਹੋਵੇ।
ਜੀ। ਜੀ ਜੀ ਜੀ
ਖਾਲੀ ਪੰਜਾਬ ਵਿੱਚ ਨਹੀਂ ਲੈਣਾ। ਪੰਜਾਬ ਵਿੱਚ ਕੀ ਹੋਇਆ ਅੱਜ? ਜਿਹਦੇ ਸਿਰ ਤੇ ਵਾਲ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਉਹ ਚੀਫ ਮਿਨਿਸਟਰ ਬਣਿਆ ਹੋਇਆ ਹੈ।
ਜੀ।
ਇਸ ਵਾਸਤੇ ਅਸੀਂ ਐਸੀ ਜਗ੍ਹਾ ਬਣਾਉਣੀ ਹੈਗੀ ਜਿੱਥੇ ਕਿ ਸਿੱਖਾਂ ਦਾ ਮਾਨ ਸਤਿਕਾਰ ਬਰਾਬਰ ਹੋਵੇ ਔਰ ਜਿੱਥੇ ਕੋਈ ਨੁਕਸ ਹੋਵੇ ਉੱਥੇ ਸਰਕਾਰ ਮਾਫੀ ਮੰਗੇ ਸਿੱਖਾਂ ਕੋਲੋਂ।
ਸਰਨਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਉਹਨਾਂ ਦੇ ਆਗੂ ਸਿੱਧੇ ਤੌਰ ਤੇ ਇਲਜ਼ਾਮ ਲਾ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜਾ ਨਵਾਂ ਅਕਾਲੀ ਦਲ ਬਣਾ ਕੇ ਬੈਠੇ ਨੇ, ਉਹਨਾਂ ਦੇ ਸਿਰ ਤੇ ਸਿੱਧਾ ਬੀਜੇਪੀ ਦਾ ਹੱਥ ਹੈ ਤੇ ਉਹੀ ਲੋਕ ਦਿੱਲੀ ਦੀ ਉਹੀ ਲੋਕ ਦਿੱਲੀ ਵਾਲੇ ਸਿੱਖਾਂ ਨਾਲ ਇੰਨੀ ਘਿਰਣਾ ਕਰ ਰਹੇ ਨੇ।
ਤੁਸੀਂ ਇਹ ਦੇਖੋ ਨਾ ਜੀ, ਇਹਦੇ ਤੇ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ।
ਜੀ।
ਅਗਰ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਤੋਂ ਮੁਨਕਰ ਹੁੰਦਾ ਤਾਂ ਮੈਂ ਮੇਰੇ ਸਾਹਮਣੇ ਬੈਠ ਜਾਏ, ਮੈਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖ ਦਿਆਂਗਾ। ਇਹਦੇ 'ਚ ਕਿਹੜੀ ਗੱਲ ਹੈਗੀ ਕਿ ਦਿੱਲੀ ਕਮੇਟੀ ਵਿੱਚ ਇਹਨਾਂ ਨੇ ਸਾਰੇ ਬੰਦੇ ਖਰੀਦ ਕੇ ਅਲੱਗ ਪਾਰਟੀ ਬਣਾ ਕੇ ਦਿੱਲੀ ਕਮੇਟੀ ਦੇ ਬੀਜੇਪੀ ਨੇ ਕਬਜ਼ਾ ਕਰ ਲਿਆ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ। ਔਰ ਇਹ ਗਿਆਨੀ ਹਰਪ੍ਰੀਤ ਸਿੰਘ ਰਾਹੀਂ ਹੁਣ ਕਹਿੰਦੇ ਕਿ ਅਸੀਂ ਕਬਜ਼ਾ ਕਰਾਵਾਂਗੇ ਬਾਕੀ ਤੇ। ਔਰ ਸਭ ਤੋਂ ਵੱਡੀ ਗੱਲ, ਸਿੱਖਾਂ ਦੇ ਜਿਹੜੇ ਮਾਨ ਸਤਿਕਾਰ ਗੱਲਾਂ ਉਹਨਾਂ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਨੂੰ ਕਰਨਾ ਬਈ, ਜਿਨ੍ਹਾਂ ਨੇ ਤੈਨੂੰ ਪੈਸੇ ਦੇ ਕੇ ਤੇ ਖੜਾ ਕੀਤਾ ਹੈ, ਅੱਗੋਂ ਵੀ ਫਾਈਨੈਂਸ ਕਰਨਗੇ, ਉਹਨਾਂ ਨਾਲ ਗੱਲ ਕਰਨਾ। ਕੀ ਹੋਇਆ ਜੀ ਸਿੱਖ ਨਾਲ ਤੁਸੀਂ
ਉਹਨਾਂ ਨੇ ਤਾਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਪਹਿਲੀ ਸਪੀਚ 'ਚ ਕਹਿਤਾ ਵੀ ਚੋਣ ਨਿਸ਼ਾਨ, ਦਫ਼ਤਰ ਤੇ ਸ਼੍ਰੋਮਣੀ ਕਮੇਟੀ ਅਸੀਂ ਲਵਾਂਗੇ।
ਮੁਨਕਰ ਹੋ ਜਾ।
ਪਹਿਲੀ ਸਪੀਚ ਹੀ ਚੈਲੰਜ ਕਰਤਾ ਸਿੱਧਾ।
ਦੇਖੋ, ਜੇ ਦੇਖੋ ਗੱਲ ਸੁਣੋ, ਇਹ ਇਹ ਗੱਲਾਂ ਨਹੀਂ ਕਰੇਗਾ ਤਾਂ ਕੀ ਹੋਏਗਾ? ਇਹਦੀ ਇਹਨੇ ਆਪਣੀ ਜਿੰਦ ਪਿਛਲੇ ਪੰਜ ਸਾਲਾਂ ਦੇ ਵਿੱਚ ਕਿਹੜੀ ਸੱਚੀ ਗੱਲ ਕੀਤੀ ਹੈ, ਮੈਨੂੰ ਇਹ ਗੱਲ ਦੱਸ ਦਿਓ। ਇਹ ਝੂਠ ਨਹੀਂ ਬੋਲੇਗਾ। ਪਹਿਲੀ ਗੱਲ ਤੇ ਇਹ ਵੇ, ਤੂੰ ਨੌ ਤਰੀਕ ਤੋਂ ਪਹਿਲਾਂ ਤਾਂ ਸਾਰੇ ਅਕਾਲੀਆਂ ਨੂੰ ਸਜ਼ਾਵਾਂ ਦਿਖਾਉਂਦਾ ਪਿਆ ਮੈਂ ਅਕਾਲ ਤਖਤ ਤੋਂ, ਤੇ ਉਸ ਤੋਂ ਬਾਅਦ ਕਹਿ ਰਿਹਾ ਜੀ ਕਿ ਮੈਂ ਹੁਣ ਆਪ ਕਿਸੇ ਨੇ ਚੁੱਲ੍ਹਾ ਦੂਆ ਬਾਲਣਾ ਨਹੀਂ ਹੈਗਾ, ਤੇ ਆਪ ਹੀ ਚੂਹਾ ਚੁੱਲ੍ਹਾ ਨਵਾਂ ਬਾਲ ਕੇ ਤੇ ਬੈਠ ਗਿਆ ਤੇ ਪ੍ਰਧਾਨ ਬਣ ਗਿਆ। ਜੇ ਇਹਦੇ ਵਿੱਚ ਕੋਈ ਸਿੱਖੀ ਦੀ ਗੱਲ ਹੁੰਦੀ, ਇਹ ਅਕਾਲੀ ਦਲ ਨਾਂ ਨਾ ਰੱਖਦਾ, ਇਹ ਇਹ ਨਾਂ ਰੱਖਦਾ ਕੋਈ ਹੋਰ।
ਜਿਵੇਂ ਭਾਈ ਰਣਜੀਤ ਸਿੰਘ ਨੇ ਰੱਖਿਆ ਹੋਇਆ ਹੈ, ਦਲ ਖਾਲਸੇ ਨੇ ਰੱਖਿਆ ਹੋਇਆ ਹੈ, ਇਹ ਆਪਣਾ ਨਾਂ ਉਹ ਰੱਖਦਾ। ਇਹ ਸਭ ਤੋਂ ਵਧੀਆ ਗੱਲ ਸੀ ਜੇ ਕਹਿੰਦਾ ਜੀ ਹਰਪ੍ਰੀਤ ਦਲ ਹੈਗਾ ਮੇਰਾ ਨਾਂ, ਤੇ ਚਲਾਉਂਦਾ ਗੱਡੀ ਪਤਾ ਲੱਗ ਜਾਂਦਾ ਕਿ ਹੁਣ ਵੀ ਕੀ ਹੈਗਾ। ਇਹ ਸਭ ਤੋਂ ਬਾਅਦ ਇਹ ਧੂ- ਇਹ ਧੂਏ ਇਹਨਾਂ ਦੇ ਕੋਈ ਉਹ ਨਹੀਂ ਹੈ, ਇਹ ਧੂਏ ਆਕਣ ਉੱਡ ਜਾਣਗੇ ਬਿਲਕੁਲ।
ਸਰਨਾ।